ਗੱਲ ਕਰਾਂਗੇ ਜੀ ਆਸਟ੍ਰੇਲੀਆ ਦੀ, ਸਪੈਸ਼ਲੀ ਜਿਹੜੇ Nursing ਵਿੱਚ ਇੰਟਰਸਟਿਡ ਸਟੂਡੈਂਟਸ ਨੇ ਉਹਨਾਂ ਬਾਰੇ ਗੱਲ ਕਰਾਂਗੇ। Medical ਬੈਕਗ੍ਰਾਉਂਡ ਹੈ, ਕਿਸ ਤਰੀਕੇ ਨਾਲ ਤੁਹਾਨੂੰ ਕਿਹੜੇ-ਕਿਹੜੇ ਚਾਂਸਸ ਹੋਰ ਮਿਲ ਸਕਦੇ ਨੇ Nursing ਵਿੱਚ ਅੱਗੇ ਵਧਣ ਲਈ, ਸਪੈਸ਼ਲੀ Australia study visa ਦੀ ਜਦੋਂ ਆਪਾਂ ਗੱਲ ਕਰਦੇ ਹਾਂ। ਢੇਰ ਸਾਰੀ ਇਨਫੋਰਮੇਸ਼ਨ ਰਹੇਗੀ, ਧਿਆਨ ਨਾਲ ਸੁਣਨ ਵਾਲੀ ਹਰੇਕ ਇਨਫੋਰਮੇਸ਼ਨ ਰਹੇਗੀ। ਤੁਸੀਂ ਖੁਦ ਵੀ ਸੁਣੋ, ਆਪਣੇ ਹੋਰ ਫਰੈਂਡਸ ਨਾਲ ਵੀ ਸ਼ੇਅਰ ਕਰੋ ਜੋ ਇਸ ਫੀਲਡ ਵਿੱਚ ਨੇ ਜਾਂ ਅਸੀਂ ਕਹੀਏ ਕਿ ਜੋ Medical ਦੇ ਨਾਲ ਰਿਲੇਟ ਕਰਦੇ ਨੇ ਤੇ ਅੱਗੋਂ ਉਸ ਤਰ੍ਹਾਂ ਦੀ ਚੰਗੀਆਂ ਆਪਸ਼ਨਸ ਉਹ ਲੱਭ ਰਹੇ ਨੇ। ਸਵਾਗਤ ਹੈ ਜੀ ਸਾਰਿਆਂ ਦਾ, ਮੈਂ ਹਾਂ ਹਰਜੋਤ ਕੌਰ ਔਰ ਅੱਜ ਇਹ ਪੂਰੀ ਇਨਫੋਰਮੇਸ਼ਨ ਤੁਹਾਡੇ ਨਾਲ ਸਾਂਝੀ ਕਰਨਗੇ ਨੈਵੀਗੇਟਰਸ ਓਵਰਸੀਜ਼ ਤੋਂ visa expert Missus Veena Goyal ma'am ਸਾਡੇ ਨਾਲ ਨੇ। ਬਹੁਤ ਬਹੁਤ ਸਵਾਗਤ ਹੈ ਮੈਮ, ਸਤਿ ਸ਼੍ਰੀ ਅਕਾਲ। ਸੋ ਮੈਮ, Nursing ਵਾਲਿਆਂ ਲਈ ਜ਼ਰੂਰ ਮੈਂ ਚਾਹੂੰਗੀ ਅੱਜ ਆਪਾਂ ਇੱਕ ਖਾਸ ਗੱਲਬਾਤ ਕਰੀਏ ਕਿ ਕਿਸ ਤਰ੍ਹਾਂ ਦੀ ਆਪਸ਼ਨਸ ਉਹਨਾਂ ਨੂੰ ਮਿਲਦੀਆਂ ਨੇ, ਕਿਸ ਤਰ੍ਹਾਂ ਨਾਲ Requirements ਦੇ ਉੱਪਰ ਵੀ ਆਪਾਂ ਜ਼ਰੂਰ ਫੋਕਸ ਕਰ ਲਈਏ ਤੇ ਜਦੋਂ ਕੋਰਸ ਕਰਦੇ ਨੇ ਜਾਂ ਅੱਗੋਂ ਦੀ ਆਪਾਂ ਓਪਰਚੁਨਿਟੀਜ਼ ਦੀ ਵੀ ਗੱਲ ਕਰੀਏ, ਸਟੂਡੈਂਟਸ ਇਸ ਨੂੰ ਪੂਰੇ ਚੰਗੇ ਤਰੀਕੇ ਨਾਲ ਸਮਝ ਸਕਣ ਕਿ ਆਸਟ੍ਰੇਲੀਆ ਅੱਗੇ ਵਧਦੇ ਨੇ ਤਾਂ ਕੀ ਕੀ ਉਹਨਾਂ ਨੂੰ ਮਿਲ ਸਕਦਾ ਹੈ।
ਦੇਖੋ, ਜਿਹੜਾ Nursing ਦਾ ਪ੍ਰੋਗਰਾਮ ਹੈ ਨਾ, ਜਾਂ ਪਲੱਸ ਟੂ Medical ਜਿਨ੍ਹਾਂ ਨੇ ਕੀਤੀ ਹੈ, ਉਹ ਕੀ ਕਰ ਸਕਦੇ ਆ?
ਜੀ। ਹਮ
ਉਹ Nursing ਦਾ ਕਰ ਸਕਦੇ ਆ। ਹੋਰ ਤਿੰਨ ਚਾਰ ਪ੍ਰੋਗਰਾਮ ਮੈਂ ਡਿਟੇਲ ਚ ਦੱਸੂੰਗੀ, ਪਰ ਆਪਾਂ ਪਹਿਲੇ Nursing ਦਾ ਲੈ ਲੈਂਦੇ।
ਜੀ। ਜੀ।
ਜ਼ਿਆਦਾਤਰ ਬਸ ਸਟੂਡੈਂਟਸ ਨੂੰ ਇਹ ਹੈ ਕਿ Nursing ਕਰਕੇ ਗੈਰੰਟੀਡ ਜੌਬ ਮਿਲ ਜਾਂਦੀ ਹੈ, ਇਹ ਦਿਮਾਗ 'ਚ ਹੈ, ਔਰ PR ਮਿਲ ਜਾਂਦੀ ਹੈ।
ਹਮ
ਬਹੁਤ ਸਹੀ ਹੈ, ਬਟ ਉਹੀ ਸਟੂਡੈਂਟਸ ਲੈਣ ਜਿਨ੍ਹਾਂ ਦਾ ਇੰਟਰਸਟ Nursing ਦੇ ਵਿੱਚ ਹੈ। ਇਹ ਨਾ ਹੋਏ ਕਿ ਉਹ ਉਹਨਾਂ ਦੀ ਪ੍ਰੋਫਾਈਲ ਨਾਲ ਇਨਜਸਟਿਸ ਹੋਏ, ਕਿਉਂਕਿ Nursing ਇੱਕ ਬਹੁਤ ਡੈਡੀਕੇਟਿਡ ਜੌਬ ਹੈ, ਪੇਸ਼ੈਂਟ ਨਾਲ ਹੈ। ਹੁਣ ਪੇਸ਼ੈਂਟ ਹੋਏ, ਤੁਹਾਨੂੰ ਪਤਾ ਕਿ ਪੇਸ਼ੈਂਟ ਹੀ ਹੈ, ਠੀਕ ਹੈ ਨਾ? ਤੇ ਬਹੁਤ ਮਤਲਬ ਪੇਸ਼ੈਂਟ ਦੇ ਵਰਡ ਦੇ ਨਾਲ ਤੁਹਾਨੂੰ ਪਤਾ ਚੱਲੇਗਾ ਕਿ ਜੌਬ ਇਹ ਡੈਡੀਕੇਸ਼ਨ ਮੰਗਦਾ ਹੈ।
ਜੀ।
ਤੇ ਜਿਹੜੇ ਸਟੂਡੈਂਟ ਦਾ ਵਾਕਈ ਚ ਹਿਊਮੈਨਿਟੀ ਵਿੱਚ ਇੰਟਰਸਟ ਹੈ, ਸੇਵਾ ਭਾਵ ਚ ਇੰਟਰਸਟ ਹੈ, ਉਹ Nursing ਹੈ। ਅਦਰਵਾਈਜ਼ ਬਹੁਤ ਸਾਰੀ ਆਪਸ਼ਨਸ।
ਜੀ।
ਪਹਿਲੇ ਮੈਂ Nursing ਦੀ ਤੁਹਾਨੂੰ ਐਲੀਜੀਬਿਲਟੀ ਦੱਸ ਦਿੰਦੀ ਹਾਂ। IELTS seven band ਈਚ ਚਾਹੀਦੇ, ਪੈਂਹਠ ਪਰਸੈਂਟ ਜਿਹੜੇ ਬੈਸਟ ਫੋਰ ਚ ਚਾਹੀਦੇ। ਕੁਝ ਯੂਨੀਵਰਸਿਟੀਆਂ ਸੱਠ ਵੀ ਲੈ ਲੈਂਦੀ, ਅਦਰਵਾਈਜ਼ ਜ਼ਿਆਦਾਤਰ ਯੂਨੀਵਰਸਿਟੀਆਂ ਆਸਟ੍ਰੇਲੀਆ ਦੀ ਪੈਂਹਠ ਪਰਸੈਂਟ ਬੈਸਟ ਫੋਰ ਚ, ਜਿਹਦੇ ਵਿੱਚ ਕੋਈ ਲੈਂਗੁਏਜ ਨਹੀਂ ਹੋਏਗੀ ਔਰ ਜਿਹਦੇ ਵਿੱਚ ਕੋਈ ਆਪਸ਼ਨਲ ਸਬਜੈਕਟ ਫਿਜ਼ੀਕਲ ਐਜੂਕੇਸ਼ਨ ਵਗੈਰਾ ਕਾਊਂਟ ਨਹੀਂ। ਇਹ ਦੋ ਮੇਨ ਜ਼ਰੂਰਤ ਹੈ। ਜੇ ਇਹ ਪੂਰੀ ਕਰਦੇ ਹੋ ਤਾਂ ਤੁਸੀਂ Nursing ਵਾਸਤੇ ਐਲੀਜੀਬਲ।
ਜੀ।
ਹੁਣ ਉਹਦੇ ਬਾਅਦ GTE ਦੀ ਰਿਕੁਆਇਰਮੈਂਟ ਤੇ ਕਈ ਵੀਡੀਓ 'ਚ ਦੱਸ ਚੁੱਕੀ ਹਾਂ, ਤੇ GTE ਜਿਹੜੀ ਤੁਸੀਂ ਕਰਨੀ ਹੈ। ਹਾਂ, ਤੁਹਾਡਾ ਜਿਹੜਾ Nursing ਦਾ ਇਨਟੇਕ ਹੈ ਜੈਨ, ਸਭ ਤੋਂ ਬੜਾ ਆਸਟ੍ਰੇਲੀਆ ਦਾ ਇਨਟੇਕ ਹੈ। ਤੁਸੀਂ ਲੱਕੀ ਹੋ ਜੇ ਇਸ ਟਾਈਮ ਤੁਹਾਨੂੰ ਸੀਟ ਮਿਲ ਜਾਏ, ਔਰ ਇਸ ਟਾਈਮ ਕੁਝ ਯੂਨੀਵਰਸਿਟੀਆਂ ਵਿੱਚ Seats ਅਵੇਲੇਬਲ ਹੈ। ਜੇ ਤੁਸੀਂ ਇੰਟਰਸਟਿਡ ਹੋ ਤੇ ਇਮੀਡੀਏਟ ਤੁਸੀਂ Nursing ਵਾਸਤੇ ਅਪਲਾਈ ਕਰੋ। ਸਾਡੇ ਥਰੂ ਅਪਲਾਈ ਕਰਨ ਦਾ ਫਾਇਦਾ ਕੀ ਹੁੰਦਾ ਕਿ ਅਸੀਂ ਟੂ ਵੀਕਸ ਦੀ ਅਕੋਮੋਡੇਸ਼ਨ ਹਰ ਸਟੂਡੈਂਟ ਨੂੰ ਦਿੰਦੇ ਹਾਂ, ਉਹਦੀ ਹੈਲਪ ਕਰਦੇ ਹਾਂ ਟੋਟਲ ਫ੍ਰੀ ਆਫ ਕਾਸਟ, ਜਿਹੜਾ ਸਾਡੀ ਕੰਪਨੀ ਪੇ ਕਰਦੀ ਹੈ ਸਟੂਡੈਂਟ ਦੀ ਸੈਟਲਮੈਂਟ ਵਾਸਤੇ। ਔਰ ਸਟੂਡੈਂਟ ਦੇ ਕੋਈ ਰਿਲੇਟਿਵ ਰਹਿੰਦੇ ਆ, ਅਕਮੋਡੇਸ਼ਨ ਨਹੀਂ ਚਾਹੀਦੀ, ਤੇ ਉਹਦੀ ਜਗ੍ਹਾ ਅਸੀਂ ਉਹਨਾਂ ਨੂੰ ਹੋਰ ਚੀਜ਼ਾਂ 'ਚ ਹੈਲਪ ਕਰਦੇ ਹਾਂ ਉਨੀ ਹੀ ਅਮਾਉਂਟ ਦਾ ਜਿੰਨਾ ਕਿ ਉਹਦੇ ਅਕਮੋਡੇਸ਼ਨ 'ਚ ਜਾਣਾ ਸੀ।
ਜੀ।
ਹੁਣ ਮੰਨ ਲਓ ਇਹਨਾਂ ਨੇ Nursing ਨਹੀਂ ਲੈਣੀ, ਤਾਂ ਸੈਕਿੰਡ ਪ੍ਰਾਇੋਰਟੀ ਕੀ? ਕਾਫੀ ਬੱਚਿਆਂ ਦਾ ਆਉਂਦਾ ਕਿ ਸਾਨੂੰ Nursing ਨਹੀਂ ਪਸੰਦ। ਤੇ ਤੁਸੀਂ Medical ਤੋਂ ਰਿਲੇਟਡ ਹੋਰ ਇੰਨੇ ਕੋਰਸਿਸ ਲੈ ਸਕਦੇ ਹੋ ਜਿਹਦੇ ਵਿੱਚ ਤੁਹਾਨੂੰ ਅੱਛੀ ਜੌਬ ਮਿਲ ਸਕਦੀ, ਅੱਛੇ ਪੇ ਸਕੇਲ ਮਿਲ ਸਕਦੀ ਹੈ, ਔਰ ਜੇ ਤੁਹਾਨੂੰ PR ਚਾਹੀਦੀ ਹੈ, ਉਹ ਵੀ ਮਿਲ ਜਾਂਦੀ ਹੈ, ਕਿਉਂਕਿ ਇਹਨਾਂ ਦੇ ਸਾਰਿਆਂ ਦੇ ਫਿਰ ਰਸਤੇ ਨਿਕਲਨੇ ਆ ਸੈਟਲਮੈਂਟ ਦੀ ਤਰਫ।
ਬਿਲਕੁਲ।
Medical ਦਾ ਸਟੂਡੈਂਟ ਹਰ ਜਗ੍ਹਾ ਚਾਹੀਦਾ ਇਸ ਟਾਈਮ, ਕਿਉਂਕਿ ਜਿੰਨੀ ਪੋਪੂਲੇਸ਼ਨ ਹੋ ਰਹੀ ਹੈ, ਉਨੀ ਹੀ ਬਿਮਾਰੀਆਂ ਹੋ ਰਹੀਆਂ, ਉਨੀ ਹੀ ਤੁਹਾਨੂੰ ਹੈਲਥ ਦੇ ਵਿੱਚ ਕੋਈ ਨਾ ਕੋਈ ਜਗ੍ਹਾ ਇਸ਼ੂ ਚੱਲ ਰਹੇ ਆ, ਤੇ ਉਹ ਚਾਹੇ ਫਿਜ਼ੀਕਲ ਟ੍ਰੇਨਰ ਹੋਣ, ਫਿਟਨੈਸ ਟ੍ਰੇਨਰ ਹੋਣ, ਜਾਂ ਹੈਲਥ ਐਂਡ ਨਿਊਟ੍ਰੀਸ਼ਨ ਵਾਲੇ ਹੋਣ, ਸਪੋਰਟਸ ਐਂਡ ਐਕਸਰਸਾਈਜ਼ ਮੈਨੇਜਮੈਂਟ ਵਾਲੇ, ਕਿਸੇ ਵੀ ਤਰ੍ਹਾਂ ਦੇ ਇਹ ਸਾਰੇ ਕੋਰਸਸ Medical ਸਟੂਡੈਂਟ ਲੈ ਸਕਦੇ। ਹੁਣ Nursing ਵਾਲਿਆਂ ਵਾਸਤੇ ਸੱਤ ਬੈਂਡ ਈਚ ਚਾਹੀਦੇ ਆ, ਬਟ ਹੈਲਥ ਦਾ ਕੋਈ ਹੋਰ ਕੋਰਸ ਲੈਣਾ ਹੈ ਤੇ ਛੇ ਪੁਆਇੰਟ ਪੰਜ band, not less than six band ਜਾਂ ਛੇ ਬੈਂਡ ਈਚ।
ਜੀ। ਓਕੇ।
ਮਾਸਟਰਸ ਵਾਸਤੇ ਛੇ ਪੁਆਇੰਟ ਪੰਜ, ਨਾਟ ਲੈਸ ਦੈਨ ਛੇ, ਔਰ ਪਲੱਸ ਟੂ ਵਾਸਤੇ ਛੇ ਬੈਂਡ ਈਚ। ਤੇ ਜਦ ਬਾਈ ਚਾਂਸ ਤੁਸੀਂ Nursing ਕਰਨਾ ਚਾਹ ਰਹੇ ਹੋ, ਤੁਹਾਡੇ ਆਈਲਟਸ ਦੇ ਬੈਂਡ ਘੱਟ ਆ ਗਏ ਜਾਂ ਪੀਟੀਈ ਜਾਂ ਜੋ ਵੀ ਟੈਸਟ ਕਰ ਰਹੇ ਹੋ, ਤੇ ਤੁਸੀਂ ਫਿਰ ਇਸ ਕੋਰਸ 'ਚ ਆ ਸਕਦੇ ਹੋ। ਬੱਚੇ ਦਾ ਇੱਕ ਕੁਐਸਚਨ ਹੁੰਦਾ ਹੈ ਕਿ ਮੈਡਮ, ਮੈਂ ਇਹ ਕੋਰਸ ਲੈ ਲਾਂ, ਇਹਦੇ ਵਿੱਚ PR ਹੋਏਗੀ?
ਹੂੰ
ਸਭ ਤੋਂ ਬੜੀ ਗੱਲ, PR ਦੀ ਹਰ ਸਾਲ ਲਿਸਟ ਚੇਂਜ ਹੁੰਦੀ ਹੈ।
ਬਿਲਕੁਲ।
ਜਿਹੜਾ ਬੱਚਾ ਹਜੇ ਪਲੱਸ ਟੂ ਚ ਗਿਆ, ਉਹਦੇ ਤਿੰਨ ਸਾਲ ਪੜ੍ਹਨਾ ਹੈ ਔਰ ਦੋ ਸਾਲ ਦਾ ਜਾਂ ਤਿੰਨ ਸਾਲ ਦਾ ਪੋਸਟ ਸਟੱਡੀ ਵਰਕ ਪਰਮਿਟ ਹੈ, ਡਿਪੈਂਡ ਕਰਦਾ ਹੈ ਸਟੇਟ ਦੇ ਉੱਪਰ। ਤੇ ਹਜੇ ਪੰਜ ਛੇ ਸਾਲ ਤੁਹਾਡੇ ਕੋਲ ਬਹੁਤ ਕੁਝ ਚੇਂਜ ਹੋਣਾ ਹੈ। ਤੁਸੀਂ ਆਰਾਮ ਨਾਲ ਜਿਹੜਾ ਕੋਰਸ ਹੈ ਉਹ ਕਰਨ ਜਾਓ, ਜਿਹੜਾ ਕੋਰਸ ਪਸੰਦ ਹੈ ਉਹ ਕਰੋ, ਔਰ ਉਹਦੇ ਬਾਅਦ ਤੁਸੀਂ ਦੇਖੋ, ਤੁਹਾਨੂੰ ਸੈਟਲਮੈਂਟ ਮਿਲਣੀ ਮਿਲਣੀ ਹੈ।
ਮੈਮ, ਇੱਥੇ ਮੈਂ ਜ਼ਰੂਰ ਗੱਲ ਕਰਨਾ ਚਾਹੂੰਗੀ, Nursing ਤੋਂ ਇਲਾਵਾ ਤੁਸੀਂ ਕਿਹਾ ਕੋਰਸ ਹੋਰ ਵੀ ਨੇ, ਕਿਸ ਤਰ੍ਹਾਂ ਦੇ ਕੋਰਸ ਆ ਜਾਂਦੇ ਨੇ? ਥੋੜਾ ਮੈਂ ਚਾਹੂੰਗੀ ਸਟੂਡੈਂਟਸ ਨੂੰ ਥੋੜਾ ਜਿਹਾ ਇੰਟਰੋ ਥੋੜੀ ਹੋ ਜਾਏ ਉਹਨਾਂ ਕੋਰਸ।
ਜਿੱਦਾਂ ਮੈਂ ਕਿਹਾ, ਸਪੋਰਟਸ ਐਂਡ ਐਕਸਰਸਾਈਜ਼ ਮੈਨੇਜਮੈਂਟ ਹੈ, ਹੈਲਥ ਐਂਡ ਨਿਊਟ੍ਰੀਸ਼ਨ ਹੈ।
ਹਾਂਜੀ ਜੀ ਜੀ ਹੂੰ
ਅੱਛਾ, ਹੁਣ ਜਿਹੜਾ ਚਾਈਲਡ ਕੇਅਰ ਦਾ ਕੋਰਸ ਬੜਾ ਫੇਮਸ ਹੈ, ਸੋਸ਼ਲ ਕੇਅਰ ਦਾ।
ਹੂੰ ਹੂੰ
ਤੁਸੀਂ ਇਹ ਦੇਖੋ ਕਿ ਸਾਈਕੋਲੋਜੀ ਦੇ ਰਿਲੇਟਡ ਕੋਰਸਸ, ਹਰ ਬੰਦੇ ਨੂੰ ਅੱਜਕੱਲ ਡਿਪਰੈਸ਼ਨ ਦਾ ਮਰੀਜ਼ ਹੋ ਰਿਹਾ।
ਬਿਲਕੁਲ।
ਉਹ ਕਿਉਂ ਹੋ ਰਿਹਾ? ਕਿਉਂਕਿ ਇਕੱਲੇ ਰਹਿਣ ਦੀ ਆਦਤ ਪੈ ਗਈ ਹੈ ਸੋਸ਼ਲ ਮੀਡੀਆ ਦੇ ਨਾਲ। ਜਿਹੜਾ ਆਪਣਾ ਸੀਗਾ ਪਹਿਲੇ ਇੱਕ ਫਰੈਂਡਸ ਦੇ ਨਾਲ ਘੁੰਮਣਾ ਫਿਰਨਾ ਜਾਂ ਫੈਮਿਲੀ ਦੇ ਵਿੱਚ ਬੜੀ ਫੈਮਿਲੀ ਸੀਗੀ ਔਰ ਨੇਬਰਸ ਦੇ ਨਾਲ, ਉਹ ਸਾਰੀ ਚੀਜ਼ਾਂ ਖਤਮ ਹੋ ਗਈਆਂ।
ਹੂੰ ਜੀ
ਹੁਣ ਜਿਹੜੇ ਬੰਦੇ ਉਹ ਇਕੱਲੇ ਰਹਿ, ਮਤਲਬ ਇਕੱਲੇ ਹੋ ਗਏ ਇਨ ਅ ਵੇ।
ਬਿਲਕੁਲ। ਹੂੰ
ਸੋਸ਼ਲ ਮੀਡੀਆ, ਬਸ ਆਪਣਾ ਮੋਬਾਈਲ ਫੜਿਆ, ਸੋਸ਼ਲ ਮੀਡੀਆ 'ਚ ਸੱਤ ਸੌ ਫਰੈਂਡ ਲਿਸਟ ਹੈ ਔਰ ਕੰਮ ਕੰਮ ਦੇ ਟਾਈਮ ਕੋਈ ਫਰੈਂਡ ਵੀ ਨਹੀਂ ਹੈ।
ਬਿਲਕੁਲ।
ਉਹਦੇ ਨਾਲ ਸਾਈਕੋਲੋਜੀਕਲ ਪ੍ਰੋਬਲਮ ਆ ਰਹੀ ਹੈ, ਡਿਪਰੈਸ਼ਨ ਹੋ ਰਿਹਾ। ਤੇ ਤੁਹਾਨੂੰ ਸਾਈਕੋਲੋਜੀ ਦਾ ਕੋਰਸ ਜਿਹੜਾ ਉਹਦੇ ਵਿੱਚ ਵੀ ਸੱਤ ਬੈਂਡ ਈਚ ਚਾਹੀਦੇ ਹੈ, ਤੇ ਇਹ ਕੋਰਸ ਵੀ ਬਹੁਤ ਅੱਛਾ ਕੋਰਸ ਹੈ Medical ਸਟੂਡੈਂਟਸ ਵਾਸਤੇ।
ਹੂੰ
ਜਿਹੜੇ ਇੱਦਾਂ ਦੇ ਕੋਰਸ ਵੀ ਲੈ ਸਕਦੇ ਆ। ਮਤਲਬ ਤੁਸੀਂ ਦੇਖੋ, ਕੋਈ ਵੀ ਕੋਰਸ ਜਿਹੜਾ Medical ਦੇ ਨਾਲ ਐਸੋਸੀਏਟਿਡ ਹੈ, ਉਹਦੇ ਵਿੱਚ ਸਟੂਡੈਂਟ ਨੂੰ ਹੰਡਰਡ ਪਰਸੈਂਟ ਜੌਬ ਵੀ ਮਿਲਣੀ ਹੈ, ਹੰਡਰਡ ਪਰਸੈਂਟ ਸੈਟਲਮੈਂਟ ਵੀ ਮਿਲਣੀ।
ਜੀ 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 ਬਿਲਕੁਲ। ਸੋ ਬਹੁਤ ਅੱਛੀ ਅੱਛੀ ਆਪਸ਼ਨਸ ਦੱਸੀਆਂ ਨੇ। ਸੋ ਜਿਹੜੇ ਸਟੂਡੈਂਟਸ Nursing ਤੋਂ ਇਲਾਵਾ ਹੋਰ ਵੀ ਅੱਛੀ ਆਪਸ਼ਨ ਸੋਚ ਰਹੇ ਹੋਣ, ਤਾਂ ਢੇਰ ਸਾਰੀਆਂ ਆਪਸ਼ਨਸ ਨੇ ਤੁਹਾਡੇ ਲਈ, ਤੇ ਉਸਦੇ ਲਈ ਤੁਸੀਂ ਕਰਨਾ ਕੀ ਹੈ? ਤੁਸੀਂ ਅ, ਮਿਲਣਾ ਹੈ ਮੈਮ ਨੂੰ, ਨੈਵੀਗੇਟਰਸ ਓਵਰਸੀਜ਼ ਆਫਿਸ ਵੀ ਤੁਸੀਂ ਵਿਜ਼ਿਟ ਕਰ ਸਕਦੇ ਹੋ, ਆਪਣੇ documents ਨਾਲ ਲੈ ਕੇ ਜਾਓ, ਜਾਂ ਫਿਰ ਜਿਹੜਾ ਨੰਬਰ ਡਿਸਪਲੇ ਇਸ ਉੱਪਰ ਤੁਸੀਂ ਕਾਲ ਕਰ ਸਕਦੇ ਹੋ, ਪੂਰੀ ਇਨਫੋਰਮੇਸ਼ਨ ਲੈ ਸਕਦੇ ਹੋ। ਦੇਖੋ, ਅ, ਕੋਈ ਵੀ ਅ, ਤੁਸੀਂ ਮਾਈਂਡ ਬਣਾ ਰਹੇ ਹੋ ਡਿਸੀਜਨ ਲੈਣਾ, ਉਸ 'ਚ ਦੇਰੀ ਨਹੀਂ ਕਰਨੀ ਚਾਹੀਦੀ ਹੈ, ਕਿਉਂਕਿ ਉਸ ਦੇ ਨਾਲ ਤੁਹਾਡੀ ਦੇਰੀ ਦੇ ਨਾਲ ਇਨਟੇਕ ਜਿਹੜਾ ਨਿਕਲ ਜਾਂਦਾ ਹੈ। ਸੋ ਟਾਈਮਲੀ ਸਹੀ ਡਿਸੀਜਨ ਲੈਣ ਦੇ ਲਈ ਟਾਈਮਲੀ ਕਾਲ ਕਰ ਲਓ ਜਾਂ ਟਾਈਮਲੀ ਮੈਮ ਦੇ ਆਫਿਸ ਜਾ ਕੇ ਇਹਨਾਂ ਨੂੰ ਜ਼ਰੂਰ ਮਿਲ ਕੇ ਆਓ। ਸੋ I hope ਤੁਹਾਨੂੰ ਬਹੁਤ ਅੱਛੀ ਇਨਫੋਰਮੇਸ਼ਨ ਮਿਲ ਚੁੱਕੀ ਹੈ, ਜਿਸ ਦੇ ਅਕੋਰਡਿੰਗਲੀ ਤੁਸੀਂ ਅੱਗੋਂ ਦੇ ਡਿਸੀਜਨ ਲੈਣ ਵਿੱਚ ਤੁਹਾਨੂੰ ਕਾਫੀ ਸੌਖਾ ਜ਼ਰੂਰ ਹੋਣ ਵਾਲਾ ਹੈ। ਬਹੁਤ ਬਹੁਤ thanks ma'am, ਮੈਂ ਕਾਫੀ ਅੱਛੇ ਪੁਆਇੰਟਸ ਤੁਸੀਂ ਦੱਸੇ ਨੇ, ਜਿਹੜੇ ਪਲੱਸ ਟੂ Medical ਵਾਲੇ ਸਟੂਡੈਂਟਸ ਨੇ, Nursing ਤੋਂ ਇਲਾਵਾ ਕਿਹੜੇ ਕਿਹੜੀ ਹੋਰ ਆਪਸ਼ਨਸ ਉਹਨਾਂ ਦੇ ਲਈ ਨੇ, ਤੇ ਅੱਗੋਂ ਵੀ ਅਸੀਂ ਸਟੂਡੈਂਟਸ ਦੇ ਲਈ ਇਸੇ ਤਰ੍ਹਾਂ ਨਾਲ ਹੋਰ ਇਨਫੋਰਮੇਟਿਵ ਵੀਡੀਓਜ਼ ਲੈ ਕੇ ਆਉਂਦੇ ਰਵਾਂਗੇ। ਫਿਲਹਾਲ ਲਈ ਦਿਓ ਜੀ ਇਜਾਜ਼ਤ। Thank you so much.